ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਜੀ 11 ਹਲ। ਹਲਾਂ ਦੀ ਕੰਡੀਸ਼ਨ ਵਧੀਆ ਸਾਫ਼ ਹੈ ਜੀ, ਕਿਤੋਂ ਟੁੱਟੇ ਭੱਜੇ ਨਹੀਂ, ਕੋਈ ਵਿੰਗ ਵਲ ਨਹੀਂ ਹੈਗਾ ਜੀ, ਨਾ ਹੀ ਫਰੇਮ 'ਚ ਤੇ ਨਾ ਹੀ ਲੱਤਾਂ 'ਚ। ਖੁਰਪੇ ਵੀ ਵਧੀਆ ਨਵਿਆਂ ਵਰਗੇ ਪਏ ਨੇਗੇ। ਸਪਰਿੰਗਾਂ ਵਾਲੇ ਹਲ ਆ ਜੀ, ਪੂਰੇ ਹੈਵੀ ਆ। ਵੇਟ ਇਹਨਾਂ ਦਾ ਹੈਗਾ ਜੀ 3 ਕੁਆਂਟਲ ਦੇ ਲਗਭਗ। ਖੁੱਲ੍ਹੇ ਫਰੇਮ ਦੇ ਬਣੇ ਹੋਏ ਆ ਜੀ, ਵਧੀਆ ਪੂਰੇ ਲਾਗੂ ਨੇ। ਤੇ ਇਹਨਾਂ ਦੀ ਲੋਕੇਸ਼ਨ ਹੈਗੀ ਸ਼ਤਾਬਗੜ੍ਹ, ਸੁਲਤਾਨਪੁਰ ਲੋਧੀ। ਇਹਨਾਂ ਦਾ ਡਿਮਾਂਡ ਹੈਗੀ ਆ ਜੀ 22,000 ਰੁਪਏ, ਬਾਕੀ 19 21 ਮੌਕੇ ਤੇ ਹੋ ਜਾਊਗਾ। ਜਿਸ ਵੀਰ ਨੇ ਹਲ ਲੈਣੇ ਹੋਣ, ਉਹ ਸਕਰੀਨ ਉੱਪਰ ਚੱਲ ਰਹੇ ਨੰਬਰ 98555 21754 ਤੇ ਸੰਪਰਕ ਕਰ ਲੈਣ ਜੀ। ਤੇ ਜੇਕਰ ਕਿਸੇ ਕਿਸਾਨ ਭਰਾ ਨੇ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਹ ਸਕਰੀਨ ਉੱਪਰ ਚੱਲ ਰਹੇ ਨੰਬਰ ਤੇ ਫੋਟੋਆਂ ਭੇਜ ਸਕਦਾ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ ਜੀ।